21 ਨਿਊਜ਼ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਗਗਨਦੀਪ ਸਿੰਘ। ਅੱਜ ਮੌਜੂਦ ਹਾਂ ਲੁਧਿਆਣਾ ਦੇ ਲਾਡੋਵਾਲ ਟੋਲ ਪਲਾਜ਼ਾ ਦੇ ਉੱਪਰ। ਦੇਖ ਸਕਦੇ ਹੋ ਤੁਸੀਂ, ਤਸਵੀਰਾਂ ਤੁਹਾਨੂੰ ਲਗਾਤਾਰ ਸਾਂਝੀਆਂ ਕਰਾਉਣ ਦੀ ਕੋਸ਼ਿਸ਼ ਕਰ ਰਹੇ ਤੇ ਜਿਹੜੀਆਂ ਟੋਲ ਦੇ ਉੱਪਰ ਜੋ ਗੱਡੀਆਂ ਲੰਘਦੀਆਂ, ਵਹੀਕਲ ਲੰਘਦੇ ਪਏ ਨੇ ਤੇ ਲਗਾਤਾਰ ਸੈਂਕੜੇ ਸੈਂਕੜੇ ਵਹੀਕਲ ਉਰੋਂ ਲੰਘ ਚੁੱਕੇ ਨੇ ਤੇ ਲੇਕਿਨ ਜੋ ਕਿਸਾਨ ਭਾਈਚਾਰਾ ਉਰੇ ਜਿਹੜਾ ਹਾਲੇ ਤੱਕ ਟੋਲ ਪਲਾਜ਼ਾ ਦੇ ਉੱਪਰ ਬੈਠਾ ਆਪਣੀਆਂ ਮੰਗਾਂ ਨੂੰ ਪੂਰੀਆਂ ਕਰਨ ਵਾਸਤੇ, ਤੇ ਆਪਾਂ ਗੱਲਬਾਤ ਵੀ ਕਰਾਂਗੇ ਉਹਨਾਂ ਨਾਲ ਕੀ ਮੰਗਾਂ ਨੇ ਤੇ ਕੀ ਮੰਗਾਂ ਤੁਹਾਡੀਆਂ ਹਾਲੇ ਤੱਕ ਨਹੀਂ ਪੂਰੀਆਂ ਹੋ ਚੁੱਕੀਆਂ ਸਰਕਾਰਾਂ ਵੱਲੋਂ। ਤੇ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਨੇ ਸਰਕਾਰਾਂ ਦੇ, ਇਹ ਅਸੀਂ ਇਹ ਵੀ ਕਰ ਦਾਂਗੇ, ਉਹ ਵੀ ਕਰ ਦਾਂਗੇ, ਲੇਕਿਨ ਜੋ ਧਰਨੇ ਨੇ ਉੱਦਾਂ ਦੇ ਉੱਦਾਂ ਹੀ ਲਗਾਏ ਗਏ ਨੇ। ਮੌਜੂਦਾ ਸਰਕਾਰ ਨੇ ਵੀ ਅੱਜ ਜੋ ਇਲੈਕਸ਼ਨਾਂ ਦੇ ਟਾਈਮ ਦੇ ਵਿੱਚ ਜੋ ਉਹਨਾਂ ਨੇ ਮੰਗਾਂ, ਜਿਹੜੇ ਲੋਕਾਂ ਨੇ ਜਿਹੜੇ ਧਰਨੇ ਲਗਾਏ ਸੀ, ਉਹਨਾਂ ਨੇ ਕਿਹਾ ਸੀ ਸਾਰੇ ਧਰਨੇ ਅਸੀਂ ਰੱਦ ਕਰ ਦੇਵਾਂਗੇ, ਹੌਲੀ ਹੌਲੀ ਇੱਕ ਤੋਂ ਸਟੈਪ ਤੋਂ ਸਟੈਪ ਅਸੀਂ ਕੰਮ ਕਰਾਂਗੇ, ਤੇ ਲੇਕਿਨ ਹਾਲੇ ਤੱਕ ਵੀ ਜੋ ਧਰਨੇ ਲਗਾਤਾਰ ਉਸ ਤਰ੍ਹਾਂ ਹੀ ਜਾਰੀ ਜਾਰੀ ਨੇ। ਤੇ ਲੇਕਿਨ ਆਪਾਂ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ, ਜੋ ਦੇਖ ਸਕਦੇ ਹੋ ਤਸਵੀਰਾਂ ਰਾਹੀਂ, ਤੇ ਆਪਾਂ ਦੇਖਦੇ ਹਾਂ ਕੀ ਕਹਿਣਾ ਹੋਊਗਾ ਉਹਨਾਂ ਦਾ। ਦੇਖ ਸਕਦੇ ਹੋ ਜੋ ਕਿਸਾਨ ਭਾਈ ਜਿਹੜਾ ਉਰੇ ਸਾਰੇ ਬੈਠੇ ਹੋਏ ਨੇ ਤੇ ਆਪਾਂ ਇਹਨਾਂ ਨਾਲ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ। ਤੇ ਟਾਈਮ ਵੀ ਬਹੁਤ ਜ਼ਿਆਦਾ ਹੋ ਚੁੱਕਿਆ ਵਾ, ਲੇਕਿਨ ਫਿਲਹਾਲ 9:03 ਹੋ ਚੁੱਕੇ ਨੇ ਤੇ ਲੇਕਿਨ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੇ ਬਹੁਤ ਲੰਬਾ ਸਮਾਂ ਹੋ ਚੁੱਕਿਆ ਵਾ ਤੇ ਲੇਕਿਨ ਹਾਲੇ ਤੱਕ ਤੁਹਾਡੀਆਂ ਮੰਗਾਂ ਨਹੀਂ ਪੂਰੀਆਂ ਹੋ ਪਾ ਰਹੀਆਂ, ਤੇ ਕਾਰਨ ਕੀ ਰਿਹਾ ਹੈਗਾ ਐਸਾ?
ਪਤਾ ਨਹੀਂ ਜੀ, ਹੁਣ ਕੋਈ ਇਹਨਾਂ ਦਾ ਕੋਈ ਗੱਲ ਕਰਨ ਹੀ ਨਹੀਂ ਆ ਰਿਹਾ। ਕੋਈ ਗੱਲ ਕਰਨ ਸਾਡੇ ਨਾਲ ਆਊਗਾ ਤਾਂ ਹੀ ਸਾਨੂੰ ਪਤਾ ਲੱਗੂਗਾ ਵੀ ਇਹਨਾਂ ਦੀ ਮਨਸਾ ਔਰ ਨੀਅਤ ਔਰ ਨੀਤੀ 'ਚ ਕੀ ਆ। ਨੀਅਤ ਸਾਫ਼ ਹੈਗੀ ਗੱਲ ਕਰਨ ਦੀ ਕਿ ਨਹੀਂ ਹੈਗੀ, ਇਹ ਤੇ ਸਾਨੂੰ ਤਾਂ ਪਤਾ ਲੱਗੂ ਜਦੋਂ ਇੱਥੇ ਕੋਈ ਆਊਗਾ। ਨਾ ਸਾਨੂੰ ਇਹਨਾਂ ਦੇ ਮੁਲਾਜ਼ਮਾਂ ਦਾ ਪਤਾ, ਨਾ ਅਧਿਕਾਰੀਆਂ ਦਾ ਪਤਾ। ਆ ਜਿਹੜੇ ਇੱਥੇ ਫਿਰਦੇ, ਇਹਨਾਂ ਕੋਲ ਪਾਵਰ ਹੈ ਨਹੀਂ। ਇਹ ਤੇ ਕੋਈ ਉੱਪਰੋਂ ਅਧਿਕਾਰੀ ਕੋਈ ਗੱਲ ਕਰਨ ਆਊਗਾ, ਫੇਰ ਹੀ ਪਤਾ ਲੱਗੂਗਾ।
ਜਿਵੇਂ ਦੇਖਿਆ ਤਾਂ ਲਾਡੋਵਾਲ ਵੀ ਧਰਨੇ ਲਗਾਏ ਆਪਣੇ, ਸੋਰੀ, ਲਾਡੋਵਾਲ ਵੀ ਧਰਨੇ ਲੱਗ ਰਹੇ ਆ ਤੇ ਸ਼ੰਭੂ ਬਾਰਡਰ ਵੀ ਧਰਨੇ ਲੱਗ ਰਹੇ ਆ, ਤੇ ਲੇਕਿਨ ਸੁਣਵਾਈ ਕਿਉਂ ਨਹੀਂ ਹੋ ਰਹੀ? ਕਾਰਨ ਕੀ ਹੈ ਐਸਾ ਵਿੱਚ?
ਜਿਹੜੀ ਮੋਦੀ ਸਰਕਾਰ ਆ ਨਾ, ਇਹਦੀ ਨੀਅਤ ਔਰ ਨੀਤੀ 'ਚ ਦੋਨਾਂ 'ਚ ਸ਼ੁਰੂ ਤੋਂ ਫਰਕ ਰਿਹਾ। ਗੱਲ ਕੋਈ ਹੋਰ ਕਰਦੇ ਆ, ਮਗਰ ਮਨਸਾ ਕੋਈ ਹੋਰ ਹੁੰਦੀ ਆ।
ਰਵਨੀਤ ਸਿੰਘ ਬਿੱਟੂ ਜੀ ਦਾ ਦਾਅਵੇ ਕਰ ਰਿਹਾ ਜੀ ਕਿਸਾਨਾਂ ਨਾਲ ਬੈਠ ਕੇ ਗੱਲਬਾਤ ਕਰਾਂਗੇ।
ਆ ਕੇ ਇੱਥੇ ਗੱਲ ਕਰੇ ਨਾ, ਉੱਥੇ ਮਤਲਬ ਮਾਈਕ ਤੇ ਜਾਂ ਬਾਈਟਾਂ ਦੇ ਕੇ ਗੱਲ ਨਹੀਂ ਹੁੰਦੀ। ਗੱਲ ਹੁੰਦੀ ਆ ਗਰਾਊਂਡ ਲੈਵਲ ਤੇ ਆ ਕੇ। ਇੱਥੇ ਗਰਾਊਂਡ ਤੇ ਆਵੇ, ਸਾਡੇ ਵਿੱਚ ਬਹਿ ਕੇ ਗੱਲ ਕਰੇ, ਸਾਨੂੰ ਕੀ ਇਤਰਾਜ਼ ਆ? ਆਵੇ, ਸਾਡੀ ਗੱਲ ਸੁਣੇ, ਗੱਲ ਕਰੇ ਆ ਕੇ।
ਕੋਈ ਅਧਿਕਾਰੀ ਹਾਲੇ ਤੱਕ ਪਹੁੰਚ ਪਾਇਆ ਉਰੇ ਤੱਕ? ਨਹੀਂ ਪਹੁੰਚਿਆ ਹਾਲੇ ਤੱਕ। ਤੁਹਾਡੇ ਨਾਲ ਕਿਸੇ ਨਾਲ ਮੁਲਾਕਾਤ ਕਰਨ ਦੀ ਕੋਸ਼ਿਸ਼ ਕੀਤੀ ਹੈ?
ਨਹੀਂ, ਬਿਲਕੁਲ ਨਹੀਂ।
ਕਿਸੇ ਨੇ ਨਹੀਂ ਕੀਤੀ। ਕੀ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਹੋ? ਕੀ ਮੰਗ ਹੈ ਤੁਹਾਡੀ?
ਸਾਡੀਆਂ ਮੰਗਾਂ ਤੇ ਇਹੀ ਆ ਵੀ ਜਿਹੜੇ ਟੋਲ ਦੇ ਰੇਟ ਨੇ, ਜੇ ਪਹਿਲਾਂ ਤੇ ਇਹ ਦੇਖੋ ਵੀ ਇਹਦੀ ਬੁਨਿਆਦ ਹੈਗੀ ਆ। ਜੇ ਇਹਦੀ ਬੁਨਿਆਦ ਹੈਗੀ ਆ ਤਾਂ ਇਹਦੇ ਰੇਟ ਘੱਟ ਕਰਕੇ ਚਲਾਓ। ਜੇ ਬੁਨਿਆਦ ਨਹੀਂ ਹੈਗੀ, ਫਿਰ ਤੇ ਬੰਦ ਹੀ ਆ ਜੀ।
ਰੇਟ ਬਹੁਤ ਜ਼ਿਆਦਾ ਵਧਾ ਚੁੱਕੇ ਨੇ ਤੇ ਲੇਕਿਨ ਜਿਵੇਂ ਦੇਖਿਆ ਰਾਹੋਂ ਰੋਡ ਦੇਖਦੇ ਆ ਜਾਂ ਕੋਈ ਹੋਰ ਵੀ ਰੋਡ ਦੇਖਦੇ ਆ, ਲੇਕਿਨ ਟੁੱਟੀਆਂ ਹੋਈਆਂ ਨੇ ਤੇ ਲੇਕਿਨ ਟੋਲ ਤੋਂ ਰੇਟ ਵਧਾਈ ਜਾ ਰਹੇ, ਕੰਟੀਨਿਊ ਵਧਾ ਰਹੇ ਨੇ।
ਅੱਜ ਗਡਕਰੀ ਸਾਹਿਬ ਦਾ ਬਿਆਨ ਸੀਗਾ ਇੱਕ, ਔਰ ਤੁਸੀਂ ਸੁਣਿਆ ਪੜ੍ਹਿਆ ਵੀ ਹੋਊਗਾ। ਉਹਦਾ ਬਿਆਨ ਸੀ ਵੀ ਜਿਹੜੇ ਟੋਲ ਤੇ ਟੋਲ ਦੇ ਨਾਲ ਲੱਗਦੀਆਂ ਸੜਕਾਂ ਟੁੱਟੀਆਂ ਨੇ ਔਰ ਉਹਨਾਂ ਦੇ ਪੁਲ ਟੁੱਟੇ ਨੇ, ਉੱਥੇ ਲੈਟਰਿੰਗ ਬਾਥਰੂਮ ਨਹੀਂ ਹੈਗੇ, ਪੀਣ ਦੀ ਪਾਣੀ ਦੀ ਸੁਵਿਧਾ ਨਹੀਂ, ਉਹ ਟੋਲ ਪਲਾਜ਼ਾ ਤੇ ਟੋਲ ਨਹੀਂ ਲੈ ਸਕਦੇ ਅਸੀਂ। ਔਰ ਜੇ ਮੰਤਰੀ ਇਹ ਗੱਲ ਕਹਿ ਰਿਹਾ ਤਾਂ ਫਿਰ ਇਹਦਾ ਮਤਲਬ ਇਹ ਨਹੀਂ ਬਣਦੇ। ਹੁਣ ਮੰਨ ਲਓ ਇਹ ਟੋਲ ਆ, ਇਹ ਟੋਲ ਨੂੰ ਛੱਡ ਦਿਓ, ਅੱਗੇ ਵਾਲਾ ਲੈ ਲਓ ਢਿੱਲਵਾਂ ਵਾਲਾ, ਢਿੱਲਵਾਂ ਵਾਲੇ ਤੋਂ ਅਗਲਾ ਲੈ ਲਓ ਮਾਨਾ ਵਾਲਾ, ਰਈਏ ਦਾ ਸਾਰਾ ਪੁਲ ਬਣਨ ਵਾਲਾ, ਰਈਏ ਪੁਲ ਬਣਨ ਵਾਲਾ, ਖਲਚੀਆਂ ਵਾਲਾ ਬਣਨ ਵਾਲਾ, ਟਾਂਗਰੇ ਵਾਲਾ ਬਣਨ ਵਾਲਾ, ਸਾਰੇ ਪੁਲ ਅੱਧ ਵਿਚਾਲੇ ਪਏ ਨੇ।
ਜੀ,
ਕੰਮ ਕੋਈ ਸਿਰੇ ਨਹੀਂ ਲੱਗਿਆ, ਪਰ ਟੋਲ ਲੈ ਰਹੇ। ਔਰ ਉਹਨਾਂ ਦੇ ਟੋਲਾਂ ਦੇ ਤੱਪੜ ਪਾਏ ਹੋਏ ਨੇ, ਇਹਨੇ ਤੇ ਮਾੜਾ ਮੋਟਾ ਆਹ ਫਿਰ ਵੀ ਉੱਤੇ ਛਤਰੀ ਪਾਈ ਆ, ਉਹ ਉੱਤੇ ਤੱਪੜ ਤਾਣ ਕੇ ਬੈਠੇ ਨੇ।
ਜੀ।
ਟੋਲਾਂ ਦੀ ਇੰਨੀ ਮਾੜੀ ਹਾਲਤ ਆ ਤੇ ਲੋਕਾਂ ਨੂੰ ਸੁਵਿਧਾ ਇਹ ਕੀ ਦੇਣਗੇ ਕੰਪਨੀਆਂ ਵਾਲੇ? ਪਰ ਪੈਸਾ ਧੜਾ ਧੜ ਇਕੱਠਾ ਕਰ ਰਹੇ ਨੇ, ਪੰਜਾਬ ਨੂੰ ਲੁੱਟ ਰਹੇ ਨੇ ਦੋਨਾਂ ਹੱਥਾਂ ਦੇ ਨਾਲ, ਵੀ ਪੰਜਾਬ ਦੀ ਜਨਤਾ ਦੀ ਜੇਬ ਲੁੱਟ ਰਹੇ ਨੇ ਇਹ। ਪਰ ਇਹ ਟੋਲ ਚੱਲਣੇ ਨਹੀਂ ਚਾਹੀਦੇ।
ਲਗਾਤਾਰ ਬੰਦ ਕੀ ਤੁਹਾਡਾ ਮਿਤੀ ਇਹੀ ਹੋਊਗੀ, ਬੰਦ ਕਰਾ ਦਿੱਤਾ ਜਾਏਗਾ ਤੇ ਲੇਕਿਨ ਜਿਹੜਾ ਰੇਟ ਆ ਜਿਹੜਾ ਡਾਊਨ ਕੀਤੇ ਜਾਣਗੇ ਰੇਟ?
ਦੇਖੋ ਜੀ, ਅਲਟੀਮੇਟਮ ਆ ਸ਼ਨੀਵਾਰ ਤੱਕ ਦਾ, ਜੇ ਤੇ ਕੋਈ ਆ ਗਿਆ ਠੀਕ ਆ, ਅਗਰ ਐਤਵਾਰ ਨੂੰ ਅਸੀਂ ਗੱਲ ਨਹੀਂ ਸੁਣਨੀ, ਐਤਵਾਰ ਤੇ ਅਸੀਂ ਤਾਲੇ ਲਾਵਾਂਗੇ।
ਸ਼ਨੀਵਾਰ ਫਿਰ ਤੁਸੀਂ ਪੂਰਾ
ਲਾਸਟ ਸ਼ਨੀਵਾਰ ਤੱਕ ਆ, ਜੇ ਕੋਈ ਗੱਲ ਕਰਦਾ ਤਾਂ ਠੀਕ ਆ, ਨਹੀਂ ਤੇ ਐਤਵਾਰ ਨੂੰ ਤਾਂ ਤਾਲੇ ਅਸੀਂ ਲਾ ਦੇਣੇ ਇਹਨੂੰ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਜਿਵੇਂ ਗਿੱਲ ਸਾਹਿਬ ਨੇ ਦੱਸਿਆ ਵੀ ਸ਼ਨੀਵਾਰ ਤੱਕ ਪ੍ਰਸ਼ਾਸਨ ਨੂੰ ਅਸੀਂ ਟਾਈਮ ਦਿੱਤਾ, ਜੇ ਤਾਂ ਸ਼ਨੀਵਾਰ ਤੱਕ ਸਾਡੀ ਗੱਲ ਮੰਗਾਂ ਮੰਨ ਲੈਂਦੇ ਆ, ਨਹੀਂ ਤਾਂ ਅਸੀਂ ਸੰਡੇ ਨੂੰ ਐਤਵਾਰ 30 ਤਰੀਕ ਨੂੰ ਅਸੀਂ ਜਿੰਦੇ ਲਾਵਾਂਗੇ।
ਨਾ ਮੰਗਾਂ ਮੰਨੀਆਂ ਤਾਂ ਉਹ ਜਿੰਦੇ ਲਾ ਦੂੰਗਾ, ਜੇ ਮੰਗਾਂ ਮੰਗ ਲਿੱਤੀਆਂ ਜਾਣਗੀਆਂ ਫਿਰ ਕੀ ਕੀਤਾ ਜਾਏਗਾ?
ਜੇ ਮੰਗਾਂ ਮੰਨ ਲਿੱਤੀਆਂ ਜਾਣਗੀਆਂ ਜੀ, ਅਸੀਂ ਹੱਥ ਜੋੜ ਕੇ ਸਾਰੇ ਚਲੇ ਆਵਾਂਗੇ।
ਜਿਹੜੇ ਰੇਟ ਵਧਾਏ ਹੋਏ ਨੇ ਉਹ ਘਟਾ ਦੇਣਗੇ?
ਜੇ ਉਹ ਸਾਡੀਆਂ ਮੰਗਾਂ ਮੰਨ ਲੈਂਦੇ ਆ ਤਾਂ ਅਸੀਂ ਚਲੇ ਆਵਾਂਗੇ ਆਪਦੇ ਆਪਦੇ ਘਰਾਂ 'ਚ। ਦੇਖੋ, ਸਾਨੂੰ ਬਹਿਣ ਦਾ ਕੋਈ ਸ਼ੌਂਕ ਨਹੀਂ ਗਾ, ਅਸੀਂ ਤਾਂ ਇੱਥੇ ਬੈਠੇ ਹੀ ਤਾਂ ਵਾਂ ਵੀ ਸਾਡੀਆਂ ਮੰਗਾਂ ਮੰਨੀਆਂ ਜਾਣ। ਜੇ ਸਾਡੀਆਂ ਮੰਗਾਂ ਮੰਨ ਲੈਣਗੇ ਤਾਂ ਅਸੀਂ ਆਪਦੇ ਆਪਦੇ ਘਰੇ ਚਲੇ ਆਵਾਂਗੇ ਜੀ।
ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਇਹਨਾਂ ਵੱਲੋਂ ਇਹੀ ਕਿਹਾ ਗਿਆ ਵਾ, ਸਾਡੀਆਂ ਮੰਗਾਂ ਜੋ ਮੰਗ ਪੂਰੀਆਂ ਕੀਤੀਆਂ ਜਾਣਗੀਆਂ ਤੇ ਅਸੀਂ ਇੱਥੋਂ ਬੜੇ ਪਿਆਰ ਨਾਲ ਅਸੀਂ ਉੱਠ ਖੜਾਂਗੇ। ਤਾਂ ਲਗਾਤਾਰ ਤੁਹਾਨੂੰ ਤਸਵੀਰਾਂ ਸਾਂਝੀਆਂ ਕਰਾ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਜਿਵੇਂ ਵੀ ਗੱਡੀਆਂ ਨੇ ਜਿਹੜੀਆਂ ਨਿਕਲਦੀਆਂ ਨਜ਼ਰ ਆ ਰਹੀਆਂ ਨੇ। ਜੁੜੇ ਰਹੋ 21 ਨਿਊਜ਼ ਪੰਜਾਬ ਦੇ ਨਾਲ, ਮੈਂ ਤੁਹਾਡਾ ਗਗਨਦੀਪ ਸਿੰਘ।